ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਪਹਿਲੀ ਪਾਤਸ਼ਾਹੀ ਤੇ ਦੂਜੀ ਪਾਤਸ਼ਾਹੀ ਬਾਰੇ ਕਿਹੜੇ-ਕਿਹੜੇ ਇੰਪੋਰਟੈਂਟ ਪ੍ਰਸ਼ਨ ਬਣ ਸਕਦੇ ਹਨ, ਮੈਂ ਤੁਹਾਡੇ ਨਾਲ ਪਹਿਲੇ ਵਾਲੇ ਕੱਖਿਆ ਵਿੱਚ ਡਿਸਕਸ ਕੀਤਾ ਸੀ। ਅੱਜ ਦਾ ਸਾਡਾ ਵੀ ਨਵਾਂ ਵਿਸ਼ਾ ਸਟਾਰਟ ਹੋਇਆ ਸੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ। ਇਹਦੇ ਬਾਰੇ ਪੰਜ ਪ੍ਰਸ਼ਨ ਮੈਂ ਤੁਹਾਡੇ ਨਾਲ ਪਿੱਛੇ ਵਾਲੇ ਕੱਖਿਆ ਵਿੱਚ ਡਿਸਕਸ ਕੀਤੇ ਹਨ। ਕੁਝ ਹੋਰ ਨਵੇਂ ਪ੍ਰਸ਼ਨ ਲੈ ਕੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਸਾਹਮਣੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਕਿਹੜੇ-ਕਿਹੜੇ ਪੰਜ ਪ੍ਰਸ਼ਨ ਹਨ। ਆਓ ਗੁਰ ਇਤਿਹਾਸ ਜਾਣੇ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਵੇਖੋ, ਸ੍ਰੀ ਗੁਰੂ ਅਮਰਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਸ੍ਰੀ ਗੁਰੂ ਅਮਰਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਬੀਬੀ ਰਾਮ ਕੌਰ ਜੀ। ਕੀ? ਬੀਬੀ ਰਾਮ ਕੌਰ ਜੀ। ਅੱਗੇ ਵਾਲਾ ਪ੍ਰਸ਼ਨ ਵੇਖੋ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰਾਂ ਦੇ ਕੀ ਨਾਮ ਸਨ? ਸ੍ਰੀ ਗੁਰੂ ਅਮਰਦਾਸ ਜੀ ਦੇ ਕਿੰਨੇ ਸੁਪੁੱਤਰ? ਉਹਨਾਂ ਦੇ ਦੋ ਸੁਪੁੱਤਰ ਹਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦੀਆਂ ਸੁਪੁੱਤਰੀਆਂ ਦੇ ਕੀ ਨਾਮ ਸਨ? ਉਹਨਾਂ ਦੀ ਦੋ ਪੁੱਤ ਦੋ ਸੁਪੁੱਤਰ ਤੇ ਦੋ ਸੁਪੁੱਤਰੀਆਂ ਹਨ। ਉਹਨਾਂ ਦੇ ਕਿਹੜੇ ਕਿਹੜੇ ਸੁਪੁੱਤਰ ਹਨ, ਉਹ ਮੈਂ ਤੁਹਾਡੇ ਪਿੱਛੇ ਵਾਲੇ ਕੱਖੇ ਪ੍ਰਸ਼ਨ ਵਿੱਚ ਡਿਸਕਸ ਕੀਤਾ ਸੀ। ਤੇ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਉਹਨਾਂ ਦੀਆਂ ਦੋ ਸੁਪੁੱਤਰੀਆਂ, ਉਹਨਾਂ ਦੀ ਸੁਪੁੱਤਰੀਆਂ ਦੇ ਕੀ ਨਾਮ ਸੀ? ਬੀਬੀ ਦਾਨੀ ਤੇ ਬੀਬੀ ਭਾਨੀ ਜੀ। ਬੀਬੀ ਦਾਨੀ ਤੇ ਬੀਬੀ ਭਾਨੀ ਜੀ। ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਕਦੋਂ ਬਖਸ਼ਿਸ਼ ਹੋਈ? ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਕਦੋਂ ਬਖਸ਼ਿਸ਼ ਹੋਈ? ਸਨ ਪੰਦਰਾਂ ਸੌ ਬਵੰਜਾ ਵਿੱਚ। ਸਨ ਪੰਦਰਾਂ ਸੌ ਬਵੰਜਾ ਵਿੱਚ। ਪੰਦਰਾਂ ਸੌ ਬਵੰਜਾ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ਿਸ਼ ਹੋਈ। ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ਿਸ਼ ਸਮੇਂ ਗੁਰਿਆਈ ਦੀ ਰਸਮ ਕਿਸਨੇ ਨਿਭਾਈ ਸੀ? ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ਿਸ਼ ਦੇ ਸਮੇਂ ਗੁਰਿਆਈ ਦੀ ਰਸਮ ਕਿਸਨੇ ਨਿਭਾਈ ਸੀ? ਬਾਬਾ ਬੁੱਢਾ ਜੀ ਨੇ। ਕਿਨੇ? ਬਾਬਾ ਬੁੱਢਾ ਜੀ ਨੇ। ਸਾਡਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖੇ ਵਿੱਚ ਮੈਂ ਤੁਹਾਡੇ ਨਾਲ ਹੋਰ ਵੱਖਰੇ ਵੱਖਰੇ ਪ੍ਰਸ਼ਨਾਂ ਨਾਲ ਡਿਸਕਸ ਕਰਾਂਗਾ। ਅੱਜ ਦੇ ਲਈ ਇੰਨਾ ਹੀ ਕਾਫੀ। ਕੱਲ੍ਹ ਨੂੰ ਮਿਲਤੇ ਹਾਂ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।